ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਵਿੰਟਰ ਵਾਲੀ ਕਲੈਕਸ਼ਨ, ਜਿਵੇਂ ਕਿ ਰਾਮਟੈਕਸ ਦੇ ਰਹਿਣਗੇ, ਮੈਚਿੰਗ ਸੂਟ ਕੋਟਰਾਈਜ਼ ਦੇ ਰਹਿਣਗੇ ਤੇ ਕੁਝ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਜਿੱਦਾਂ ਬਰੋਕੇਟ ਦੇ ਸੂਟ ਹੋਣਗੇ, ਪਿਓਰ ਬਰੋਕੇਟ ਖੇਮ ਖਾਬ, ਜਿੱਦਾਂ ਬਨਾਰਸੀ, ਇਦਾਂ ਦੇ ਸੂਟ ਹੋਣਗੇ। ਇਹਨਾਂ ਦੇ ਤੁਹਾਨੂੰ ਮੈਂ ਚੈੱਕ ਕਰਵਾ ਦਿੰਦੀ ਹਾਂ। ਇਹ ਵਾਲੇ ਰਹਿਣਗੇ ਜੀ ਵਿਦ ਦੁਪੱਟਾ, ਸਿਲਕ ਦੀ ਇਹਦੇ ਨਾਲ ਬਾਟਮ ਆਊਗੀ। ਸਾਰੇ ਕਲਰ ਸੋਹਣੇ ਆ ਇਹਦੇ, ਚੁਆਇਸ ਕਰਨੀ ਔਖੀ ਹੋ ਜਾਣੀ ਹੈ ਇਹਦੇ ਵਿੱਚ, ਕਿਉਂਕਿ ਖੁਦ ਨੂੰ ਵੀ ਚੁਆਇਸ ਕਰਨੀ ਬਹੁਤ ਔਖੀ ਸੀ ਇਹਦੇ ਵਿੱਚ। ਇਹ ਵਾਲਾ ਸਕਾਈ ਜਿਹਾ ਕਲਰ ਰਹੂਗਾ, ਬਹੁਤ ਸੋਹਣਾ, ਤੇ ਇਹਦੇ ਨਾਲ ਇਹ ਵਾਲੇ ਆਉਣਗੇ ਜੀ ਦੁਪੱਟੇ। ਦੁਪੱਟਾ ਤੁਸੀਂ ਇਹਦੇ ਨਾਲ ਲੇਸਿਸ ਵੀ ਅੱਗੇ ਲਵਾ ਸਕਦੇ ਹੋ ਦੁਪੱਟੇ ਦੇ, ਵਿਦਆਊਟ ਲੇਸਿਸ ਤੁਸੀਂ ਸਿੰਪਲ ਵੀ ਸਰਦਾਰੀ ਜੇ ਸੂਟ ਹੈ ਇਹ, ਬਹੁਤ ਸੋਹਣੇ। ਇਹ ਪਿਓਰ ਦੇ ਵਿੱਚ ਆਉਣਗੇ, ਰਾਮਟੈਕਸ ਦੇ ਇਹ ਸੂਟ ਰਹਿਣਗੇ। ਤੇ ਇਹਨਾਂ ਦੇ ਵਿੱਚ ਕਲਰ ਦੀ ਗੱਲ ਕਰੀਏ ਤਾਂ ਆਪਾਂ ਕਲਰ ਤੁਹਾਨੂੰ ਇਹਦੇ ਵਿੱਚ ਕਾਫੀ ਮਿਲ ਜਾਣਗੇ। ਫਿਰ ਆਊਗਾ ਇਹਦੇ ਵਿੱਚ ਪਿੰਕ ਕਲਰ, ਜਿੱਦਾਂ ਇਹ ਵਾਲਾ ਡਾਰਕ ਸ਼ੇਡ ਹੈ, ਬ੍ਰਾਈਡਲ ਸ਼ੇਡ ਹੈ। ਅੱਗੇ ਜਿੱਦਾਂ ਮੈਰਿਜਾਂ ਦੇ ਲਈ ਕਾਫੀ ਸੋਹਣਾ ਸੂਟ ਹੈ ਇਹ, ਡਾਰਕ ਹੌਟ ਪਿੰਕ ਕਲਰ ਦੇ ਉੱਪਰ ਬਣਿਆ। ਇਹ ਵਾਲਾ ਲਾਈਟ ਗ੍ਰੀਨ ਜਿਹਾ ਕਲਰ ਆਊਗਾ। ਫਿਰ ਆਊਗਾ ਜੀ ਰੈੱਡ ਕਲਰ। ਫਿਰ ਆਊਗਾ ਮਹਿਰੂਨ ਕਲਰ, ਲਾਈਟ ਪੀਚ ਜਿਹਾ, ਬੜਾ ਸੋਹਣਾ, ਪੀਚ ਨਹੀਂ ਕਹਿ ਸਕਦੇ ਇਹਨੂੰ, ਇੰਗਲਿਸ਼ ਜਿਹੇ ਸ਼ੇਡ ਆਉਣਗੇ ਸਾਰੇ ਇਹਦੇ ਵਿੱਚ। ਇਹ ਵਾਲਾ ਆਊਗਾ ਜੀ ਮਹਿਰੂਨ ਕਲਰ ਵੀ ਨਹੀਂ ਬਣਦਾ, ਇਹ ਰੈੱਡ ਵੀ ਨਹੀਂ ਬਣਦਾ, ਇਹ ਇੰਗਲਿਸ਼ ਜਿਹੇ ਸ਼ੇਡ ਰਹਿਣਗੇ ਸਾਰੇ। ਇਹ ਵੀ ਨਾ ਪਰਪਲ, ਡਾਰਕ ਪਰਪਲ ਕਲਰ ਵੀ ਨਹੀਂ, ਇਹ ਵੀ ਬਹੁਤ ਸੋਹਣਾ। ਇਹ ਵਾਲੇ ਇਹਦੇ ਵਿੱਚ ਸ਼ੇਡ ਆਉਣਗੇ। ਸ਼ਰਟ, ਦੁਪੱਟਾ ਐਂਡ ਬਾਟਮ, ਤਿੰਨ ਪੀਸ ਰਹਿਣਗੇ ਇਹ। ਇਹ ਵਾਲੇ ਬਹੁਤ ਸੋਹਣੀ ਕਲੈਕਸ਼ਨ ਹੈ, ਇਹ ਬਹੁਤ ਸੋਹਣੇ ਸੂਟ ਹੈਗੇ, ਸਿੰਪਲ ਸਰਦਾਰੀ ਜੇ, ਸੋਬਰ ਜੇ, ਇਦਾਂ ਹੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਇੱਕ ਵਾਰ ਫਿਰ ਤੋਂ ਸਾਰੇ ਤੁਸੀਂ ਕਲਰ ਚੈੱਕ ਕਰ ਲਓ, ਆਪਣੇ ਆਪਣੇ ਕਲਰ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸਰਕਲ ਕਰਕੇ ਭੇਜਣੇ ਆ, ਜਿਨ੍ਹਾਂ ਨੂੰ ਜਿਹੜਾ ਕਲਰ ਚਾਹੀਦਾ। ਇਹ ਵਾਲੇ ਤੁਸੀਂ ਕੱਲ ਤੱਕ ਆਪਣੇ ਆਰਡਰ ਕਨਫਰਮ ਕਰ ਸਕਦੇ ਹੋ, ਕਿਉਂਕਿ ਕੋਈ ਵੀ ਵੀਡੀਓ ਆਪਾਂ ਪਾਉਂਦੇ ਆ ਤਾਂ ਉਹ ਜ਼ਿਆਦਾ ਟਾਈਮ ਨਹੀਂ ਹੁੰਦੀ ਵੀਡੀਓ, ਕਿਉਂਕਿ ਕਸਟਮਰ ਨੂੰ 2-3 ਦਿਨ ਬਾਅਦ ਜਦੋਂ ਤੁਸੀਂ ਸਾਨੂੰ ਸਕਰੀਨਸ਼ਾਟ ਭੇਜਦੇ ਹੋ ਤਾਂ ਉਦੋਂ ਤੱਕ ਉਹ ਸੋਲਡ ਹੋ ਚੁੱਕੇ ਹੁੰਦੇ ਆ। ਸੋ ਮੇਰੀ ਇਹੀ ਰਿਕੁਐਸਟ ਹੈ ਵੀ ਜਿਨ੍ਹਾਂ ਨੂੰ ਜਿਹੜੀ ਅੱਜ ਵਾਲੀ ਅਸੀਂ ਨਵੀਂ ਕਲੈਕਸ਼ਨ ਪਾਵਾਂਗੇ, ਉਹ 1-2 ਦਿਨ 'ਚ ਆਪਣੇ ਆਰਡਰ ਕਨਫਰਮ ਕਰ ਦਿਓ। ਫਿਰ ਆਉਣਗੇ ਜੀ ਬਰੋਕੇਟ ਦੇ ਵਿੱਚ, ਇਹ ਤੁਸੀਂ ਦੇਖ ਸਕਦੇ ਹੋ, ਸੋਹਣੇ ਸੂਟ ਬਣਦੇ ਆ ਵੀ। ਇਹਦੇ ਤਿੰਨ ਕਲਰ ਆਉਣਗੇ। ਇਹਨਾਂ ਨਾਲ ਆਪਾਂ ਪਲੇਨ ਸਲਵਾਰਾਂ ਡਾਈ ਕਰਵਾ ਕੇ ਬਣਾਵਾਂਗੇ ਤਾਂ ਜ਼ਿਆਦਾ ਬੈਸਟ ਰਹਿਣਗੀਆਂ। ਤਿੰਨ ਕਲਰ ਹੈ ਇਹਦੇ ਵਿੱਚ, ਪਿੰਕ ਕਲਰ ਆਊਗਾ, ਗ੍ਰੇ ਕਲਰ ਆਊਗਾ ਐਂਡ ਸੀ ਗ੍ਰੀਨ ਜਿਹਾ ਕਲਰ ਆਊਗਾ। ਤਿੰਨੋਂ ਕਲਰ ਸੋਹਣੇ ਨੇ। ਅੰਬੀ ਦਾ ਇਹਦੇ ਵਿੱਚ ਪ੍ਰਿੰਟ ਆਊਗਾ, ਛੋਟੀ ਅੰਬੀ ਬਣੀ ਹੋਈ ਆ। ਸੋ ਪਲੇਨ ਸਲਵਾਰਾਂ ਦੇ ਨਾਲ ਇਹਨਾਂ ਨੂੰ ਆਪਾਂ ਸਰਦਾਰੀ ਵਧੀਆ ਰੈਡੀ ਕਰ ਸਕਦੇ ਹਾਂ, ਵਰਕ ਵੀ ਕਰ ਸਕਦੇ ਹਾਂ, ਵਿਦਆਊਟ ਵਰਕ ਵੀ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ।
ਫਿਰ ਨੈਕਸਟ ਆ ਜਾਣਗੇ ਜੀ ਰਾਮਟੈਕਸ ਦੇ ਸੂਟ। ਇਹ ਵਾਲਾ ਤੁਹਾਨੂੰ ਫੈਬਰਿਕ ਚੈੱਕ ਕਰਵਾ ਦਿੰਦੀ ਆ। ਇਹ ਵਾਲੇ ਜਿਹੜੇ ਫੈਬਰਿਕ ਹੁੰਦੇ ਆ, ਇਹ ਲੂਜ਼ ਹੀ ਹੁੰਦੇ ਆ। ਇਹਨਾਂ ਤੇ ਦੁਬਾਰਾ ਰਿਪੀਟਲੀ ਵੀ ਆਰਡਰ ਆਪਾਂ ਪਾ ਸਕਦੇ ਆ, ਇਹਨਾਂ ਦੀ ਵੀ ਦਿੱਕਤ ਨਹੀਂ ਆਉਂਦੀ ਤੁਹਾਨੂੰ। ਇਹ ਵਾਲੀ ਸ਼ਰਟ ਰਹੂਗੀ ਰਾਮਟੈਕਸ ਦੀ। ਇਹ ਵਾਲੀ ਬਲੈਕ ਕਲਰ ਦੀ ਇਹਦੇ ਨਾਲ ਬਾਟਮ ਰਹੂਗੀ। ਬਾਟਮ ਰਹੂਗੀ ਪਲੇਨ ਰਾਮਟੈਕਸ ਦੀ ਪਸ਼ਮੀਨੇ ਦੀ। ਸ਼ਰਟ ਰਹੂਗੀ ਕਾਟਰੇਜ ਦੀ, ਐਗਜ਼ੈਕਟ ਇਹਦਾ ਬਲੈਕ ਕਲਰ ਰਹੂਗਾ। ਸੋ ਇੱਕ ਬਰੋਕੇਟ ਹੁੰਦੀ ਹੈ, ਲੂਜ਼ ਹੋ ਜਾਂਦੀ ਹੈ ਥੋੜੀ ਜਿਹੀ, ਵਾਸ਼ੇਬਲ ਨਹੀਂ ਹੁੰਦੀ। ਸੋ ਇਹ ਵਾਸ਼ੇਬਲ ਰਹਿਣਗੇ, ਦਿੱਕਤ ਨਹੀਂ ਆਊਗੀ ਕੋਈ ਤੁਹਾਨੂੰ। ਇਹਦੇ ਵਿੱਚ ਕੋਈ ਸ਼ਰਿੰਕ ਦੀ, ਕੋਈ ਬੁਰ ਦੀ, ਕਿਸੇ ਵੀ ਤੁਹਾਨੂੰ ਦਿੱਕਤ ਨਹੀਂ ਕੋਈ ਵੀ ਆਊਗੀ। ਰਾਮਟੈਕਸ ਦੇ ਸੂਟ ਰਹਿਣਗੇ ਪਿਓਰ ਦੇ। ਇਹ ਵਾਲਾ ਰਹੂਗਾ ਜੀ ਯੈਲੋ ਮਸਟਰਡ ਕਲਰ, ਬਹੁਤ ਸੋਹਣਾ ਮਸਟਰਡ ਹੈ, ਗ੍ਰੇ ਕਲਰ ਇਹਦੇ ਵਿੱਚ ਲੀਫ ਜੇ ਬਣੇ ਹੋਏ ਆ। ਸੋ ਇਹਦੀ ਨਾਲ ਰਹੂਗੀ ਰਾਮਟੈਕਸ ਦੀ ਬਾਟਮ ਪਸ਼ਮੀਨੇ ਦੀ। ਤੁਸੀਂ ਇਹਨਾਂ ਨੂੰ 2.5 ਮੀਟਰ, 3 ਮੀਟਰ, ਜਿੱਦਾਂ ਵੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਫਿਰ ਆਊਗਾ ਇੱਕ ਕਲਰ, ਇਹ ਵੀ ਕਾਟਰੇਜ ਦਾ ਰਹੂਗਾ। ਫਿਰ ਇੱਧਰ ਜਿਹੜਾ ਇਹ ਵੀ ਰਾਮਟੈਕਸ ਦਾ ਹੀ ਆਊਗਾ। ਕਾਟਰੇਜ ਦੇ ਵਿੱਚ ਹੈ ਲਾਈਟ ਕਲਰ ਰਾਮਟੈਕਸ ਦੀ, ਇਹਦੇ ਨਾਲ ਸਕਿਨ ਕਲਰ ਦੀ ਬਾਟਮ ਆਊਗੀ। ਸੋ ਇਹ ਵਾਲੇ ਸੂਟ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਤੁਸੀਂ ਆਪਣੇ ਆਪਣੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਜਿੱਦਾਂ ਤੁਸੀਂ ਹੁਣ ਚੈੱਕ ਕਰ ਲਓ ਇੱਕ ਵਾਰ, ਮਸਟਰਡ ਕਲਰ ਆਊਗਾ, ਸਕਿਨ ਜਿਹਾ ਕਲਰ ਆਊਗਾ ਤੇ ਇੱਕ ਆਊਗਾ ਇਹਦੇ ਵਿੱਚ ਬਲੈਕ ਕਲਰ। ਤਿੰਨ ਕਲਰ ਆਉਣਗੇ ਇਹ ਵਾਲੇ ਕਾਟਰੇਜ ਦੇ, ਤਾਂ ਤੁਸੀਂ ਇਹ ਚੈੱਕ ਕਰ ਸਕਦੇ ਹੋ। ਸੋਹਣੇ ਕਲਰ ਨੇ, ਵਧੀਆ ਸਰਦਾਰੀ ਦੇ ਸੂਟ ਨੇ। ਇੱਕ ਆਹ ਵਾਲੀ ਕਲੈਕਸ਼ਨ ਆਉਂਦੀ ਹੈ, ਇਹ ਪਿਛਲੇ ਸਾਲ ਵੀ ਆਈ ਸੀ ਜਿੱਦਾਂ। ਇਹਦੇ ਨਾਲ ਇਹਦੇ ਵਿੱਚ ਲੂਜ਼ ਕੱਪੜਾ ਵੀ ਆਉਂਦਾ, ਜਿੱਦਾਂ ਤੁਸੀਂ ਲਹਿੰਗੇ ਵਗੈਰਾ ਬਣਾ ਸਕਦੇ ਹੋ। ਇਹਦੇ ਨਾਲ ਇਹ ਵਾਲਾ ਜਿਹੜਾ ਹੈਗਾ, ਇਹਦੇ ਨਾਲ ਬਾਟਮ ਹੈ ਸਿਲਕ ਦੀ, ਵਿੱਚ ਲਾਈਨਿੰਗ ਹੈ, ਇਹ ਸ਼ਰਟ ਰਹੂਗੀ ਤੇ ਇੱਕ ਇਹਦੇ ਨਾਲ ਬਨਾਰਸੀ ਟਾਈਪ ਦੁਪੱਟਾ ਰਹੂਗਾ। ਤੁਸੀਂ ਲੂਜ਼ ਕੱਪੜਾ ਲੈਣਾ ਹੋਊਗਾ ਤਾਂ ਇਹਦਾ ਲੂਜ਼ ਕੱਪੜਾ ਲੈ ਕੇ ਵੀ ਤੁਸੀਂ ਆਪਦੇ ਹਿਸਾਬ ਨਾਲ ਇਹਦੀ ਸਟਿਚਿੰਗ ਕਰਵਾ ਸਕਦੇ ਹੋ। ਇਹਦਾ ਦੁਪੱਟਾ ਰਹੂਗਾ। ਇਹ ਵੀ ਵਧੀਆ ਸੂਟ ਹੈਗਾ, ਅੱਗੇ ਜਿੱਦਾਂ ਫੈਸਟੀਵਲ ਸ਼ੁਰੂ ਹੋ ਜਾਣੇ ਆ ਤਾਂ ਵਧੀਆ ਸੂਟ ਰਹੂਗਾ ਇਹ ਵੀ। ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਲਈ ਹੋਰ ਨਵੇਂ ਸੂਟ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ।